ਐਨਆਰਆਈ ਨੇ ਪਹਿਲਾਂ ਕਮਰੇ ਦੇ ਵਿੱਚ ਲੱਗੀ ਫੋਟੋ ਅੱਗੇ ਮੱਥਾ ਟੇਕਿਆ ਤੇ ਫਿਰ ਖੁਦ ਨੂੰ ਗੋਲੀ ਮਾਰ ਲਈ ਜਾਣਕਾਰੀ ਅਨੁਸਾਰ ਐਨਆਰਆਈ ਦਾ ਪੂਰਾ ਪਰਿਵਾਰ ਵਿਦੇਸ਼ ਦੇ ਵਿੱਚ ਹੈ ਤੇ ਐਨਆਰਆਈ ਇਸ ਕੋਠੀ ਦੇ ਵਿੱਚ ਇਕੱਲਿਆਂ ਰਹਿੰਦਾ ਸੀ ਸ਼ਾਮ 7:29 'ਤੇ ਐਨਆਰਆਈ ਦੇ ਵੱਲੋਂ ਆਪਣੇ ਕਮਰੇ ਦੇ ਵਿੱਚ ਲੱਗੀ ਫੋਟੋ ਅੱਗੇ ਮੱਥਾ ਟੇਕਿਆ ਗਿਆ ਤੇ ਉਸ ਤੋਂ ਬਾਅਦ ਖੁਦ ਨੂੰ ਗੋਲੀ ਮਾਰ ਲਈ ਜਾਂਦੀ ਹੈ ਜੋ ਕਿ ਸੀਸੀਟੀਵੀ ਦੇ ਵਿੱਚ ਵੀ ਕੈਦ ਹੋਇਆ ਹੈ ਜਾਣਕਾਰੀ ਅਨੁਸਾਰ ਜਦੋਂ ਉਹਨਾਂ ਦੇ ਘਰ ਦੇ ਵਿੱਚ ਖਾਣਾ ਪਕਾਉਣ ਵਾਲੀ ਔਰਤ ਰਾਤ ਕਰੀਬ 8 8:30 ਵਜੇ ਦੇ ਵਿੱਚ ਘਰ ਦੇ ਵਿੱਚ ਪਹੁੰਚਦੀ ਹੈ ਤਾਂ ਉਹ ਦੇਖਦੀ ਹੈ ਕਿ ਐਨਆਰਆਈ ਨੇ ਖੁਦ ਨੂੰ ਗੋਲੀ ਮਾਰ ਲਈ ਹੈ ਜਿਸ ਮਗਰੋਂ ਉਹ ਆਲੇ-ਦੁਆਲੇ ਦੇ ਲੋਕਾਂ ਅਤੇ ਪੁਲਿਸ ਨੂੰ ਸੂਚਿਤ ਕਰਦੀ ਹੈ ਅਤੇ ਉਸਨੇ ਕਿਹਾ ਕਿ ਉਹ ਪਿਛਲੇ 20 ਸਾਲਾਂ ਤੋਂ ਐਨਆਰਆਈ ਸੇਵਾ ਸਿੰਘ ਦੇ ਘਰ ਦੇ ਵਿੱਚ ਕੰਮ ਕਰ ਰਹੀ ਹੈ ਐਨਆਰਆਈ ਸੇਵਾ ਸਿੰਘ ਕੁਤਸਮਾ ਪਹਿਲਾਂ ਹੀ ਵਿਦੇਸ਼ ਤੋਂ ਇੱਥੇ ਪਰਤਿਆ ਸੀ ਕਿਉਂਕਿ ਉਸਦੀ ਸਿਹਤ ਠੀਕ ਨਹੀਂ ਸੀ ਬਿਮਾਰ ਹੋਣ ਕਰਕੇ ਸੇਵਾ ਸਿੰਘ ਵਿਦੇਸ਼ ਤੋਂ ਭਾਰਤ ਆਇਆ ਸੀ ਪੰਜਾਬ ਦੇ ਵਿੱਚ ਇੱਥੇ ਜਲੰਧਰ ਦੇ ਵਿੱਚ ਉਹ ਰਹਿੰਦਾ ਸੀ ਜਲੰਧਰ ਦੇ ਨੂਰ ਮਹਿਲ ਦੇ ਨੇੜਲੇ ਪਿੰਡ ਦੇ ਵਿੱਚ ਸੇਵਾ ਸਿੰਘ ਨੇ ਆਪਣੀ ਹੀ ਕੋਠੀ ਦੇ ਵਿੱਚ ਖੁਦ ਨੂੰ ਗੋਲੀ ਮਾਰ ਲਈ ਹੈ ਪਿੰਡ ਦਾ ਨਾਮ ਹੈ ਬੈਨਾਪੁਰ ਜਿੱਥੋਂ ਦੇ ਸੇਵਾ ਸਿੰਘ ਨੇ ਖੁਦ ਆਪਣੀ ਜਾਨ ਲੈ ਲਈ ਹੈ ਗੋਲੀ ਮਾਰ ਕੇ ਜਾਣਕਾਰੀ ਅਨੁਸਾਰ ਸੇਵਾ ਸਿੰਘ ਬਿਮਾਰ ਹੋਣ ਦੇ ਚਲਦਿਆਂ ਕਾਫੀ ਜ਼ਿਆਦਾ ਪਰੇਸ਼ਾਨ ਸੀ ਜਿਸ ਕਰਕੇ ਉਸਨੇ ਆਪਣੇ ਆਪ ਨੂੰ ਗੋਲੀ ਮਾਰੀ ਹੈ ਫਿਲਹਾਲ ਜਾਂਚ ਦਾ ਵਿਸ਼ਾ ਹੈ ਅਤੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਕੁਝ ਬਿਆਨ ਸਾਹਮਣੇ ਆਏ ਨੇ ਤੁਹਾਨੂੰ ਸੁਣਾ ਦਿੰਦੇ ਹਾਂ ਸਾਡੇ 8:30 ਵਜੇ ਪਾਉਣੇ 9 ਵਜੇ ਪੂਜਾ ਘਰ ਗਈ ਬਈ ਸੇਵਾ ਸਿੰਘ ਨੇ ਖੁਦ ਚ ਗੋਲੀ ਮਾਰਤੀ ਤਾਂ ਅਸੀਂ ਮੌਂਸੀ ਨੂੰ ਫੋਨ ਲਾ ਦਿੱਤਾ 9:30 9:30 ਵਜੇ ਫੋਨ ਅਸੀਂ ਲਾਇਆ ਹੂੰ ਮਮਚੀ ਹੁਣ ਜੀ ਆਪਾਂ ਇਹ ਕਹਿੰਦੇ ਪਹਿਲਾਂ ਇਹ ਰੱਖਾਂ ਤੇ 112 ਤੇ ਫਿਰ ਕਹਿੰਦੇ ਰੁਕੋ ਅੱਛਾ ਜੀ ਕਹਿੰਦੇ ਰੁਕੋ ਤੇ ਇਹ ਆਉਜੀ ਭੇਜ ਦੇ ਅੱਛਾ ਜੀ ਕੋਈ ਬਾਦ ਪੋਰਸ ਆਗੇ ਤੇ ਸੁਸਾਈਡ ਕਰਨ ਦਾ ਕੋਈ ਪਤਾ ਲੱਗਾ ਹਾਲ ਕੀ ਕੋਈ ਕਰਨ ਦਾ ਪਤਾ ਤਾਂ ਲੱਗਾ ਹੀ ਨਹੀਂ ਬੱਸ ਚੈੱਕ ਕਰੀ ਉਹ ਵਿੱਚੋ ਕੈਮਰੇ ਦਾ ਕੁਛ ਨਹੀਂ ਹੂੰ ਆਪਸਾ ਰਹਿੰਦਾ ਸੀ ਥੋੜਾ ਜਿਹਾ ਇੰਨੇ ਕਿਤੋਂ ਘਰ ਚ ਕਿੰਨੇ ਜਨੇ ਰਹਿੰਦੇ ਸੀ ਘਰ ਵਿੱਚ ਉਹ ਇਕੱਲਾ ਹੀ ਰਹਿੰਦਾ ਸੀ ਤੇ ਬਾਕੀ ਜਿਹੜੇ ਸੀਗੇ ਫੈਮਿਲੀ ਕਿਥੇ ਰਹਿੰਦੇ ਫੈਮਿਲੀ ਵਾਲੇ ਸਾਰੇ ਇੰਗਲੈਂਡ ਦੇ ਵਿੱਚ ਹੂੰ ਤੇ ਇੱਥੇ ਵੀ ਇਹ ਇਕੱਲਾ ਹੀ ਸੀ ਕਿ ਕਿੰਨੇ ਟਾਈਮ ਤੋਂ ਇੱਥੇ ਕਲ ਰਹਿ ਰਹੇ ਸੀਗੇ ਇੱਥੇ ਰਹਿ ਰਹੇ ਆ ਤਿੰਨ ਚਾਰ ਸਾਲ ਤੋਂ ਤੇ ਏਜ ਕਿੰਨੀ ਕਹਿੰਦੇ ਦੀ ਉਮਰ ਕਿੰਨੀ ਹੈ 80 85 ਸਾਲ ਦੀ ਹੋਗੀ ਹੂੰ ਤੇ ਪੁਲਿਸ ਪਹੁੰਚ ਕੇ ਮੌਕੇ ਤੇ ਹਾਂ ਮੌਕਾ ਜਦੋਂ ਫੋਨ ਕੀਤਾ ਮੌਕੇ ਦੇ ਪਰ ਜਿਹੜੇ ਪਿਸਤਲ ਸੀਗੇ ਇਹਨਾਂ ਦਾ ਆਪਣਾ ਸੀਗਾ ਜਾਂ ਕਿਸੇ ਦਾ ਕੋਈ ਪਤਾ ਨਹੀਂ ਸਾਨੂੰ ਜੀ ਇਹਨਾਂ ਦਾ ਆਪਣਾ ਸੀ ਜਾਂ ਜੀ ਇਹਨਾਂ ਦਾ ਪਹਿਲਾਂ ਵੀ ਕੋਈ ਸਾਨੂੰ ਪਤਾ ਠੀਕ ਹੈ ਜੀ ਹਾਂਜੀ ਹਾਂ ਜੀ ਸਰੇ ਜੋ ਜੇ ਇਥੇ ਮਰਡਰ ਸੁਸਾਇਟੀ ਦਾ ਮਾਮਲਾ ਸਾਹਮਣੇ ਆਇਆ ਕੀ ਗੱਲਬਾਤ ਹੋਈ ਸਾਰੀ ਇਹ ਮੈਂ ਥਾਣੇ ਹਾਜ਼ਰ ਸੀ ਮੈਂ ਮੈਂ ਐਸ ਐਚ ਓ ਥਾਣਾ ਨੂਰਮਲ ਕੁਸ਼ਿੰਗਪਾਲ ਜੀ ਮੈਂ ਸ਼ਾਮੀ ਥਾਣੇ ਹਾਜ਼ਰ ਸੀ ਤਾਂ ਇੱਕ ਟੈਲੀਫੋਨ ਗਿਆ ਬੈਨਾਪੁਰ ਤੋਂ ਜੀ ਵੀ ਇੱਕ ਆਦਮੀ ਜਿਹੜਾ ਹੈਗਾ ਉਹ ਸੁਸਾਈਡ ਕਰ ਰਿਹਾ ਕੋਈ ਮੈਂ ਤੁਰੰਤ ਇਥੇ ਬੈਲਾਪੁਰ ਉੱਥੇ ਉਹਨਾਂ ਦੇ ਉੱਥੇ ਘਰ ਪੁੱਜਾ ਜਿੱਥੇ ਇਹ ਹੋਇਆ ਕੋਰੇ ਜੀ ਤੇ ਪਤਾ ਕੀਤਾ ਕਿ ਸੇਵਾ ਸਿੰਘ ਪੁੱਤਰ ਸੂਨ ਸਿੰਘ ਵਾਸੀ ਪਿੰਡ ਬੈਣਾਪੁਰ ਐ ਰਹੀ ਉਮਰ ਹੈਗੀ 85 ਸਾਲ ਜੀ ਇਹਦੇ ਸਾਰੇ ਫੈਮਿਲੀ ਜਿਹੜੀ ਉਹ ਬਾਹਰ ਇੰਗਲੈਂਡ ਗਈ ਆ ਅੱਛਾ ਜੀ ਇਹ ਵੀ 3-4 ਸਾਲ ਤੋਂ ਜਿਹੜਾ ਉਹ ਇੱਥੇ ਆਣ ਕੇ ਇਕੱਲਾ ਹੀ ਰਹਿੰਦਾ ਸੀਗਾ ਹੂੰ ਤੇ ਇਹਦੇ ਬਾਰੇ ਦੱਸਦੇ ਆ ਕਿ ਇੱਕ ਮਹੀਨੇ ਤੋਂ ਤਕਰੀਬਨ ਇਹ ਬੜਾ ਮोटा ڈپریشن 'ਚ ਰਹਿੰਦਾ ਸੀਗਾ ਜੀ ਬਾਹਰਲੇ ਲੋਕਾਂ ਨਾਲ ਮੇਲ ਮਲਾਪ ਜਿਹੜਾ ਉਹ ਘਟ ਕਰਦਾ ਇਹ ਤਾਂ ਘਰੋਂ ਅੰਦਰ ਉਹ ਦੁਲਜਾ ਲਾ ਦੇਗਾ ਸੀਗਾ ਹੂੰ ਤੇ ਆਪਣੇ ਘਰ ਦੇ ਵਿੱਚ ਹੀ ਰਹਿੰਦਾ ਸੀਗਾ ਜੀ ਇਹਦੇ ਘਰ ਦੇ ਵਿੱਚ ਇੱਕ ਪੂਜਾ ਨਾਂ ਦੀ ਜਿਹੜੀ ਡੇੜੀ ਉਹ ਸਫਾਈ ਪਿੰਦੀ ਆ ਉਹ ਸਫਾਈ ਕੰਮ ਹੁੰਦੀ ਤਾਂ ਖਾਣਾ-ਕੋਣਾ ਕਰਉਂਦੀ ਜੀ ਤੇ ਜਦੋਂ ਉਹ ਸ਼ਾਮੀ 8:30 ਵਜੇ ਆਈ ਤੋਂ ਉਹਨੇ ਦੇਖਿਆ ਵੀ ਅੰਦਰ ਕੋਈ ਆਵਾਜ਼ ਨਹੀਂ ਕੋਈ ਆਈ ਫਿਰ ਉਹ ਆਪਣੀ ਲੜਕੀ ਨੂੰ ਲੈ ਗਈ ਤੇ ਜਦੋਂ ਹੀ ਉਹਨੇ ਕੁੰਡਾ ਖੋਲ੍ਹਿਆ ਦੇਖਿਆ ਕਿ ਅੰਦਰ ਪੂਨ ਲੁੱਲਾ ਹੈਗਾ ਤੇ ਉਹ ਕਮਰਾ ਕੇ ਜਿਹੜਾ ਬਾਹਰੋਂ ਬਾਹਰ ਆ ਗਿਆ ਤਾਂ ਫਿਰ ਉਹਨੇ ਲੋਕਾਂ ਨੂੰ ਇਹਦਾ ਦੱਸਿਆ ਜੀ ਇਹਦੇ ਸਬੰਧ ਦੇ ਵਿੱਚ ਮੈਂ ਪੁੱਛਿਆ ਸਾਰਾ ਵੈਰੀਫਾਈ ਕੀਤਾ ਚੈੱਕ ਕੀਤਾ ਉਸ ਤੋਂ ਬਾਅਦ ਫੋਰੈਂਸਿਕ ਸੈਂਸ ਟੀਮ ਜਿਹੜੀ ਹੈਡਕੁਆਟਰ ਤੋਂ ਮਗਵਾਈ ਹੋਈ ਹੈ ਜੀ ਤੇ ਉਹ ਸਾਰੀ ਉਹਦੀ ਇਨਵੈਸਟੀਗੇਸ਼ਨ ਜਿਹੜੀ ਹੈ ਉਹ ਜਾਰੀ ਜੀ ਫਿਲਹਾਲ ਪਹਿਲੀ ਨਜ਼ਰੇ ਜਿਹੜਾ ਇਹ ਵਾਲਾ ਹੈਗਾ ਵਾਕਿਆ ਇਹ ਸੁਚਾਰਾ ਦਾ ਹੋਣਾ ਪਾਏਗਾ ਜੀ ਸਰ ਜਿਹੜੇ ਪਿਸਤਲ ਨਾਲ ਸੁਸਾਇਡ ਕੀਤਾ ਉਹ ਕਿਦਾਂ ਇਹਨਾਂ ਤੱਕ ਪਹੁੰਚਿਆ ਜਾਂ ਕਿਸ ਤਰ੍ਹਾਂ ਨਹੀਂ ਉਹਦੇ ਬਾਰੇ ਤਫ਼ਤੀਸ਼ ਜਾਰੀ ਹੈ ਜੀ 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 ਵਾਰਦਾਤ ਕਿੰਨੇ ਵਜੇ ਤੱਕ ਹੋਈ ਸੀਗੀ ਇਹ ਵਾਰਦਾਤ ਜਿਹੜਾ ਅਸੀਂ ਇਹਦਾ ਘਰ ਦੇ ਵਿੱਚ ਸੀਸੀਟੀ ਵੀ ਕੈਮਰਾ ਲੱਗਾ ਜੀ ਉਹ ਤਕਰੀਬਨ 8 ਵਜੇ ਤੱਕ ਇਹਦੀ ਜਿਹੜੀ ਹੈਗੀ ਆ ਅੰਦਰ ਜਿਹੜੀ ਆ ਹਿੱਲ ਜੋ ਲਿਆ ਜੀ ਤੇ ਉਸ ਤੋਂ ਬਾਅਦ ਫੇ ਜਦੋਂ ਮੈਨੂੰ ਲੱਗਦਾ ਕਿ ਇਹਨੇ ਸੁਇਸਾਈਡ ਕੀਤਾ ਤੇ ਅਸੀਂ ਦੇਖਿਆ ਹੂੰ ਕਿ ਜਿਹੜਾ ਹੈਗਾ ਘਰ ਦੇ ਵਿੱਚ ਘਟਾਰੀ ਗੁਰਨਾਨ ਦੇਵ ਜੀ ਦੀ ਫੋਟੋ ਲੱਗੀ ਆ ਜੀ ਤੇ ਉਹਨੂੰ ਉਹਨੇ ਮੱਥਾ ਟੇਕਿਆ ਮੱਥਾ ਟੇਕਣ ਤੋਂ ਬਾਅਦ ਉਹ ਕਮਰੇ ਚ ਲਾ ਠੀਕ ਠੀਕ